ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਹੇਸ਼ ਸ਼ੇਰਾ। ਇਸ ਟਾਈਮ ਅਸੀਂ ਖੜੇ ਆ ਰਾਮਨਗਰ ਨਵਾਂ ਗਾਉਂ, ਜਿਹੜਾ ਅ, punjab hariana ਦਾ ਬਾਰਡਰ ਏਰੀਆ ਇੱਥੋਂ ਸ਼ੁਰੂ ਹੁੰਦਾ ਹੈ, ਕਿਉਂਕਿ ਇੱਥੋਂ punjab ਦੀ ਜਿਹੜੀ ਹੱਦ ਹੈ ਉਹ ਖਤਮ ਹੋ ਕੇ ਇੱਧਰੋਂ ਜਿਹੜਾ hariana ਉਹ ਸਟਾਰਟ ਹੋ ਜਾਂਦਾ ਹੈ। ਔਰ ਅਸੀਂ ਤੁਹਾਨੂੰ ਇੱਥੇ ਦਾ ਸਾਰਾ ਜਿਹੜਾ ਵਿਊ ਉਹ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ, ਕਿਉਂਕਿ ਫੋਰਸ ਜਿਹੜੀ ਲੱਗੀ ਹੋਈ ਹੈ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਤਿਆਰੀਆਂ ਉਹ ਵਿੱਢੀਆਂ ਗਈਆਂ ਨੇ ਔਰ ਕਿਸ ਤਰ੍ਹਾਂ ਦਾ ਸਾਰਾ ਜਿਹੜਾ ਮਾਹੌਲ ਹੈ। ਆ ਬੈਰੀਕੇਡਿੰਗ ਵੱਲ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ ਬੈਰੀਕੇਡਿੰਗ ਵੀ ਕੀਤੀ ਗਈ ਹੈ ਇੱਥੇ, ਤਾਂ ਜੋ ਕਿਸੇ ਪ੍ਰਕਾਰ ਦਾ ਜਿਹੜਾ ਮਾਹੌਲ ਖਰਾਬ ਨਾ ਹੋ ਸਕੇ। ਤੇ ਇੱਥੋਂ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਵੀ ਅ, ਹਲਕਾ ਫੁਲਕਾ ਜਿਹੜਾ ਚੈੱਕ ਕੀਤਾ ਜਾ ਰਿਹਾ ਔਰ ਇਸ ਏਰੀਏ ਨੂੰ ਅ, ਪੂਰੀ ਤਰ੍ਹਾਂ ਦੇ ਨਾਲ ਜਿਹੜਾ ਅ, ਇੱਥੇ ਚੌਕ ਚੌਬੰਦੀ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਦੇਖਿਆ ਜਾ ਰਿਹਾ ਕਿ ਕਿਸੇ ਪ੍ਰਕਾਰ ਦੀ ਜਿਹੜੀ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਹੋਵੇ ਔਰ ਕਿਸੇ ਪ੍ਰਕਾਰ ਦੀ ਜਿਹੜੀ ਹੁੱਲੜਬਾਜੀ ਹੈ ਉਹ ਨਾ ਹੋਵੇ। ਇਸ ਕਰਕੇ ਪ੍ਰਸ਼ਾਸਨ ਜਿਹੜਾ ਚਾਕ ਚੌਬੰਦ ਹੈ ਔਰ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਫੋਰਸ ਸਾਰੀ ਉਹ ਲਗਾਈ ਗਈ ਹੈ। ਔਰ ਇੱਥੇ ਅ, ਕਿਉਂਕਿ ਜਿਹੜੇ ਹੁਣ ਕਿਸਾਨਾਂ ਦਾ ਜਿਹੜਾ ਕਾਫਲਾ ਹੈ ਉਹ punjab ਤੋਂ ਅਗਰ ਸਮਾਣਾ ਏਰੀਆ ਤੋਂ ਗੱਲ ਕਰੀਏ ਤਾਂ ਇਹੀ ਉਹਨਾਂ ਦਾ ਐਂਟਰੀ ਪੁਆਇੰਟ ਬਣਦਾ, ਇੱਥੋਂ ਹੀ ਉਹਨਾਂ ਨੇ ਐਂਟਰ ਹੋਣਾ ਹੈ। ਇਸ ਕਰਕੇ ਇੱਥੇ ਜਿਹੜੀ ਬੈਰੀਕੇਡਿੰਗ ਕੀਤੀ ਗਈ ਹੈ। ਔਰ ਇਹ ਲੋਕਾਂ ਦੇ ਵਿੱਚ ਇੱਕ ਰੋਸ਼ ਵੀ ਹੈ ਕਿ ਜਿਹੜਾ ਇੱਕ ਦੇਸ਼ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਇੱਕ ਤਰ੍ਹਾਂ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ ਕਿ ਇੱਥੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਐਦਾਂ ਲੱਗ ਰਿਹਾ ਕਿ ਅਸੀਂ ਅ, ਇੱਥੋਂ ਬਾਰਡਰ ਪਾਰ ਕਰਕੇ ਕਿਸੇ ਦੂਜੀ ਕੰਟਰੀ ਦੇ ਵਿੱਚ ਐਂਟਰ ਹੋ ਰਹੇ ਹਾਂ, ਲੋਕਾਂ ਦਾ ਇਹ ਕਹਿਣਾ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਇਹ ਜਿਹੜੇ ਮਸਲੇ ਨੇ ਗੱਲਬਾਤ ਦੇ ਨਾਲ ਹੱਲ ਕੀਤੇ ਜਾ ਸਕਦੇ ਸੀ। ਇੰਨਾ ਤੁਸੀਂ ਦੇਖ ਰਹੇ ਹੋ ਕਿ ਕਿ ਕੁਝ ਲੋਕ ਜਿਹੜੇ ਉਧਰੋਂ ਸਫ਼ਰ ਤੈਅ ਕਰਕੇ ਆਏ ਨੇ, ਤਾਂ ਗੱਲਬਾਤ ਵੀ ਕਰਾਂਗੇ। ਹਾਂ ਭੈਣ ਜੀ, ਕਿੱਥੋਂ ਆਏ ਹੋ ਤੁਸੀਂ?
Sir, Sardar Karam Singh Grewal public school Chika ਦੀ ਪ੍ਰਿੰਸੀਪਲ ਹਾਂ।
ਓਕੇ ਓਕੇ ਤੇ ਕਿੰਨੀਆਂ ਕੁ ਤੁਹਾਨੂੰ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ, ਤੁਸੀਂ ਜਿੱਦਾਂ ਹੁਣ ਉਧਰੋਂ ਪੈਦਲ ਚੱਲ ਕੇ ਆਏ ਹੋ?
ਦਿੱਕਤ ਤਾਂ ਹੈ ਹੀ ਹੈ ਜੀ, ਕਿੱਥੇ ਅਸੀਂ ਨਾਰਮਲ ਵੇ ਦੇ ਵਿੱਚ ਸਕੂਲ ਪਹੁੰਚਣਾ ਹੈ, ਬੱਚਿਆਂ ਨੂੰ ਅਟੈਂਡ ਕਰਨਾ ਹੈ, ਤੇ ਕਿੱਥੇ ਅਸੀਂ ਮਤਲਬ ਬਾਰਡਰ ਤੋਂ ਐਂ ਲੱਗ ਰਿਹਾ ਕਿਸੇ ਤੋਂ ਹੋਰ ਕੰਟਰੀ ਚ ਐਂਟਰ ਕਰ ਰਹੇ ਹਾਂ।
ਹਾਂਜੀ ਹਾਂਜੀ,
ਲਾਈਕ ਨਾਟ ਕਿ ਅਸੀਂ ਆਪਣੀ ਕੰਟਰੀ 'ਚ ਹੀ ਮੂਵ ਕਰ ਰਹੇ ਹਾਂ।
ਜੀ ਜੀ ਜੀ।
ਹਾਂਜੀ।
ਤੇ ਵੈਸੇ ਦੇਖਿਆ ਜਾਏ ਕਿ ਇਹਤਿਆਤ ਵਰਤਿਆ ਜਾ ਰਿਹਾ, ਪਰ ਇੰਨੀ ਜ਼ਿਆਦਾ ਬੈਰੀਕੇਡਿੰਗ ਕੀਤੀ ਗਈ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਸਰ, ਦੇਖੋ, ਸਾਨੂੰ ਜਿਹੜੇ ਆਫੀਸਰਸ ਨੇ ਉਹਨਾਂ ਨੇ ਕੋਆਪਰੇਟ ਕੀਤਾ, ਕਿਸੇ ਨੇ ਸਾਨੂੰ ਡਿਸਟਰਬ ਨਹੀਂ ਕੀਤਾ, ਜਾਣ ਦਿੱਤਾ। ਬਟ ਇਹਦੇ ਵਿੱਚ ਇਹ ਹੈ ਕਿ ਇੱਕ ਚੀਜ਼ ਅਜੀਬ ਲੱਗ ਰਹੀ ਹੈ, ਚਾਹੇ ਉਹ ਕਿਸਾਨਾਂ ਵੱਲੋਂ ਹੈ ਚਾਹੇ ਸਰਕਾਰ ਵੱਲੋਂ ਹੈ, ਕਿ ਆਪਣੀ ਕੰਟਰੀ 'ਚ ਹੀ ਆਪਣੇ ਲੋਕਾਂ ਦੇ ਖਿਲਾਫ ਇੱਕ ਜੰਗ ਛਿੜੀ ਹੋਈ ਹੈ।
ਹਾਂਜੀ।
ਕਿਸਾਨਾਂ ਨੂੰ ਵੀ ਥੋੜਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਤੇ ਸਰਕਾਰ ਨੂੰ ਵੀ ਕੁਝ ਸੋਚਣਾ ਚਾਹੀਦਾ ਕਿ ਇਸ ਮਸਲੇ ਦਾ ਕੋਈ ਹੋਰ ਹੱਲ ਹੋਣਾ ਚਾਹੀਦਾ ਹੈ। ਸਾਲ ਦਰ ਸਾਲ ਇਹੀ ਚੀਜ਼ਾਂ ਕਿ ਕਿਸਾਨ ਫੇਰ ਅੰਦੋਲਨ ਤੇ ਤੁਰ ਪਏ ਤੇ ਸਰਕਾਰ ਜਿਹੜੀ ਆ ਉਹਨੇ ਬਾਰਡਰ ਬੰਦ ਕਰਤੇ, ਅੱਛਾ ਨਹੀਂ ਲੱਗ ਰਿਹਾ ਇਹ ਚੀਜ਼।
ਜੀ ਜੀ ਜੀ।
Thank you so much.
इधर हो जाओ सरेजा साहब, इधर हो यार, नॉर्मली खड़े रहिए जी। नहीं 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 नहीं, हमारे भाई हो यार, आप ऐसे थोड़ी ना। ਟਾਈਮ ਪਹੁੰਚੇ ਆ ਜਿਹੜਾ punjab hariana ਬਾਰਡਰ, ਜਿਹੜਾ ਨਵਾਂ ਗਾਉਂ ਤੋਂ chika ਜਿਹੜਾ ਇਹ ਪੁਲ ਹੈ ਘੱਗਰ ਦਰਿਆ ਦੇ ਉੱਤੇ, ਜਿਹੜਾ ਅਸੀਂ ਇਸ ਟਾਈਮ ਖੜੇ ਹਾਂ, ਤਾਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਬੈਰੀਕੇਡਿੰਗ ਪੂਰੀ ਜਿਹੜੀ ਉਹ ਕੀਤੀ ਗਈ ਹੈ ਔਰ ਫੋਰਸ ਵੀ ਇੱਥੇ ਤਾਇਨਾਤ ਹੈ। ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਫੋਰਸ ਵੀ ਇੱਥੇ ਲਗਾਈ ਗਈ ਹੈ, ਕਿਉਂਕਿ ਕੋਈ ਵੀ ਜਿਹੜੀ ਅਣਸੁਖਾਵੀਂ ਜਿਹੜੀ ਘਟਨਾ ਉਹਨੂੰ ਰੋਕਣ ਦੇ ਲਈ ਫੋਰਸ ਜਿਹੜੀ ਆ ਪੂਰੀ ਤਰ੍ਹਾਂ ਜਿਹੜੀ ਤਿਆਰ ਬਰ ਤਿਆਰ ਹੈ। ਔਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਪੈਰਾਮਿਲਟਰੀ ਫੋਰਸਸ ਉਹ ਵੀ ਤਿਆਰ ਨੇ। ਔਰ ਪਾਣੀ ਦੀਆਂ ਬੁਛਾਰਾਂ ਮਾਰਨ ਦੇ ਲਈ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਗੱਡੀ ਵੀ ਦਿਖਾਈ ਜਾਵੇ। ਪਾਣੀ ਦੀਆਂ ਅਗਰ ਕੋਈ ਗੜਬੜੀ ਹੁੰਦੀ ਹੈ ਤਾਂ ਪਾਣੀ ਦੀਆਂ ਬੁਛਾਰਾਂ ਵਗੈਰਾ ਮਾਰਨ ਵਾਸਤੇ ਵੀ ਜਿਹੜੀਆਂ ਗੱਡੀਆਂ ਉਹ ਮੰਗਾਈਆਂ ਗਈਆਂ ਨੇ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਇੱਥੇ ਬੁਲਾਈਆਂ ਗਈਆਂ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ ਤਾਂ ਉੱਥੇ ਕਈ ਵਾਰੀ ਕੋਈ ਅਣਸੁਖਾਵੀਂ ਜਿਹੜੀ ਘਟਨਾ ਉਹ ਹੋ ਜਾਂਦੀ ਹੈ, ਤਾਂ ਉਹਨੂੰ ਰੋਕਣ ਦੇ ਲਈ ਜਿਹੜੇ ਪ੍ਰਬੰਧ ਉਹ ਪੂਰੇ ਕੀਤੇ ਗਏ ਨੇ। ਫੋਰਸਸ ਵੀ ਪੂਰੀ ਤਰ੍ਹਾਂ ਜਿਹੜੀਆਂ ਤਿਆਰ ਬਰ ਤਿਆਰ ਖੜੀਆਂ ਨੇ ਕਿਸੇ ਪ੍ਰਕਾਰ ਦੀ ਜਿਹੜੀ ਅਣਸੁਖਾਵੀਂ ਘਟਨਾ ਉਹਨੂੰ ਰੋਕਣ ਦੇ ਲਈ। ਔਰ ਇੱਥੇ ਦਾ ਜਿਹੜਾ ਮਾਹੌਲ ਹੈ ਤੁਸੀਂ ਦੇਖ ਰਹੇ ਹੋ ਕਿ ਇੱਕ ਬਾਰਡਰ ਵਰਗਾ ਜਿਹੜਾ ਮਾਹੌਲ ਬਣਾ ਦਿੱਤਾ ਗਿਆ, ਕਿਉਂਕਿ ਇੱਥੋਂ ਕਿਸੇ ਨੂੰ ਵੀ ਜਿਹੜਾ ਗੁਜ਼ਰਨ ਦੀ ਉਹ ਬਿਲਕੁਲ ਵੀ ਪਰਮਿਸ਼ਨ ਜਿਹੜੀ ਹੈ ਨਹੀਂ ਦਿੱਤੀ ਜਾਊਗੀ। ਔਰ ਕੁਛ ਜਿਹੜੇ ਪੁਲਿਸ ਦੇ ਕੁਝ ਅਫੀਸਰ ਵੀ ਇੱਥੇ ਪਹੁੰਚ ਰਹੇ ਨੇ ਵੱਡੀ ਮਾਤਰਾ ਦੇ ਵਿੱਚ ਔਰ ਦੇਖਣ ਨੂੰ ਇਹ ਜਿਹੜਾ ਪੂਰਾ ਇੱਕ ਬਾਰਡਰ ਦੀ ਤਰ੍ਹਾਂ ਇਸ ਨੂੰ ਪੂਰੀ ਤਰ੍ਹਾਂ ਸੀਲ ਜਿਹੜਾ ਕਰ ਦਿੱਤਾ ਗਿਆ ਇਹਨੂੰ, ਔਰ ਕਿਉਂਕਿ ਕਿਸੇ ਪ੍ਰਕਾਰ ਦੀ ਜਿਹੜੀ ਅਣਸੁਖਾਵੀਂ ਘਟਨਾ ਉਹਨੂੰ ਰੋਕਣ ਦੇ ਲਈ ਪੂਰੇ ਜਿਹੜੇ ਪ੍ਰਬੰਧ ਉਹ ਪ੍ਰਸ਼ਾਸਨ ਵੱਲੋਂ ਸਾਰੇ ਕੀਤੇ ਗਏ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਫੋਰਸਸ ਸਾਰੀਆਂ ਪਹੁੰਚੀਆਂ ਹੋਈਆਂ ਨੇ, ਪੈਰਾਮਿਲਟਰੀ ਫੋਰਸਸ, ਹੁਣ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਆਈਆਂ ਹੋਈਆਂ ਨੇ, ਪਾਣੀ ਦੀਆਂ ਬੁਛਾਰਾਂ ਮਾਰਨ ਦੇ ਲਈ ਵੀ ਜਿਹੜੀਆਂ ਗੱਡੀਆਂ ਇੱਥੇ ਮੰਗਾਈਆਂ ਗਈਆਂ ਨੇ ਔਰ ਫੋਰਸਸ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਖੜੀਆਂ ਨੇ। ਇਹ ਮੌਕੇ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ, ਕੈਮਰਾਮੈਨ ਨੂੰ ਕਹੂੰਗਾ ਕਿ ਬੈਰੀਕੇਡਿੰਗ ਦੇ ਉੱਤੇ ਦਿਖਾਇਆ ਜਾਏ ਕਿ ਪੂਰੀ ਜਿਹੜੀ ਬੈਰੀਕੇਡਿੰਗ ਉਹ ਕੀਤੀ ਗਈ ਹੈ ਤਾਂ ਜੋ ਇੱਥੋਂ ਕੋਈ ਵੀ ਜਿਹੜਾ ਕਿਸਾਨਾਂ ਦਾ ਕਿਸੇ ਪ੍ਰਕਾਰ ਦਾ ਕੋਈ ਕਾਫਲਾ, ਟਰਾਲੀ ਜਾਂ ਕੁਝ ਵੀ ਉਹ ਨਾ ਗੁਜ਼ਰ ਸਕੇ। ਇਸ ਕਰਕੇ ਇਹ ਜਿਹੜੇ ਪ੍ਰਬੰਧ ਪੂਰੀ ਤਰ੍ਹਾਂ ਜਿਹੜੇ ਕੀਤੇ ਗਏ ਨੇ, ਇਹ ਕਿਸੇ ਪ੍ਰਕਾਰ ਦੀ ਜਿਹੜੀ ਅਣਸੁਖਾਵੀਂ ਘਟਨਾ ਉਹਨੂੰ ਰੋਕਣ ਦੇ ਲਈ ਔਰ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਪ੍ਰਬੰਧ ਉਹ ਪੂਰੀ ਤਰ੍ਹਾਂ ਕੀਤੇ ਗਏ ਨੇ। ਧੰਨਵਾਦ ਜੀ।